ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਸਭਰਾ। ਸਭਰਾ ਪਿੰਡ ਜਿਹੜਾ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈਗਾ। ਵੀਰ ਗੁਰ ਸਾਹਿਬ ਦੇ ਕੋਲੇ ਆਏ ਆ। ਐਨੀਮਲ ਜਿਹੜੇ ਅੱਜ ਤੁਹਾਨੂੰ ਟੋਟਲ ਆਪਾਂ 7 ਵਹਿੜਾਂ ਦਿਖਾ ਦਾਂਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਹਾਫ ਐਨੀਮਲ ਜਿਹੜੇ ਹੈਗੇ ਦੋਸਤੋ ਸੂਏ ਸੁਭਾਏ ਨੇ ਤੇ ਹਾਫ ਬਿਲਕੁਲ ਅੱਗੇ ਗੱਭਣ ਨੇ, ਠੀਕ ਆ, ਤਿਆਰੀ ਦੇ ਵਿੱਚ ਨੇ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਵਹਿੜਾਂ ਜਿਹੜੀਆਂ ਵੀ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਉਣ, ਸਾਈ ਬਿਆਨਾ ਕਰ ਲਿਓ। ਉਸ ਤੋਂ ਬਾਅਦ ਜਿਹੜੀ ਇਹ ਦੋਸਤੋ ਨਰਕ ਪਰਖਾ ਤਸੱਲੀ ਆ, ਚਵਾਈ ਆ, ਇੱਕ ਟਾਈਮ ਦੀ, ਦੋ ਟਾਈਮ ਦੀ, ਜਿਹੜੇ ਪਸ਼ੂ ਖਾਸ ਤੌਰ 'ਤੇ ਸੂਏ ਨੇ ਉਹਨਾਂ ਦੀ ਆਪਣਾ ਹੱਕ ਸਮਝ ਕੇ ਜਿਹੜੀ ਚਵਾਈ ਆ ਉਹ ਜ਼ਰੂਰ ਕਰ ਲਿਓ, ਠੀਕ ਆ। ਜਿਹੜੇ ਖਾਸ ਤੌਰ 'ਤੇ ਅੱਗੇ ਪਸ਼ੂ ਗੱਭਣ ਨੇ ਉਹਨਾਂ ਨੂੰ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅਤੇ ਪਸ਼ੂ ਐਨੀਮਲ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ 7 ਵਹਿੜਾਂ ਦਿਖਾਵਾਂਗੇ। ਸੱਤੇ ਵਹਿੜਾਂ ਦੀ ਜਿਹੜੀ ਇਨਫੋਰਮੇਸ਼ਨ ਆ, ਫੁੱਲ ਡਿਟੇਲ ਆ, ਵੀਰ ਗੁਰਸਾਹਿਬ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਦੇ ਆ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੰਧੂ ਸਾਹਿਬ ਠੀਕ ਠਾਕ? ਵਧੀਆ, ਹਾਂਜੀ
ਬਹੁਤ ਵਧੀਆ ਵੀਰੇ। ਤੇ ਅੱਜ ਭਰਾ ਜਿਵੇਂ ਆਪਣੇ ਕੋਲ ਵਹਿੜਾਂ ਅੱਜ 7 ਆ ਗਈਆਂ ਤੇ ਸੂਈਆਂ ਕਿੰਨੀਆਂ ਨੇ?
ਹਾਂਜੀ, ਸੱਤ ਆ। ਇਹਦੇ ਵਿੱਚੋਂ ਤਿੰਨ ਗੱਭਣਾਂ ਦੇ ਚਾਰ, ਤਿੰਨ ਗੱਭਣਾਂ ਆਪਣੇ ਚਾਰ ਸੂਈਆਂ ਵਾ।
4 ਸੂਈਆਂ ਨੇ, ਠੀਕ ਆ।
ਹਾਂਜੀ,
ਤਾਜ਼ੀਆਂ ਸੂਈਆਂ ਤੇ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਹੋਣਗੀਆਂ?
ਤਾਜ਼ੀਆਂ ਤਾਜ਼ੀਆਂ, ਬਸ 2 ਜਾਂ 3 ਦਿਨ ਤਾਜ਼ੀਆਂ ਸੂਈਆਂ ਵਾ।
ਬੋਲੇ ਦੇ ਵਿੱਚ ਹੀ ਆ ਫਿਰ ਤੇ, ਠੀਕ ਹੈ ਭਰਾ।
ਹਾਂਜੀ ਹਾਂਜੀ, ਕੋਲੇ ਜੀ। ਹਾਂਜੀ
ਪਹਿਲੇ ਨੰਬਰ 'ਤੇ ਵੀਰ ਗੁਰਸਾਹਿਬ ਇਹ ਵਹਿੜ ਆ ਵੱਡੇ ਕੱਦ ਕਾਠ ਦੇ ਵਿੱਚ, HF ਦੀ ਵਹਿੜ ਆ ਗਈ ਆਪਣੇ ਕੋਲ,
ਹਾਂਜੀ ਹਾਂਜੀ। ਇਹਦੇ ਥੱਲੇ ਇਹ ਵਕਤ ਸੰਧੂ ਸਾਹਿਬ 27 ਲੀਟਰ ਬੋਲਾ ਵਾ।
ਠੀਕ ਆ ਜੀ। 27 ਲੀਟਰ ਬੋਲੇ ਦੇ ਵਿੱਚ ਆ ਜੀ, ਦੂਜੇ ਤੀਜੇ ਦਿਨ ਵਿੱਚ ਆ, ਠੀਕ। ਮਗਰ ਬੱਚਾ ਵੀਰ ਕੀ ਇਹਦੇ? ਬੱਚਾ ਮੇਲ ਕਾਫ ਆ ਦੋਸਤੋ, ਠੀਕ ਆ। ਤੇ ਵਹਿੜ ਸੂਆ ਦੂਜਾ ਸੂਈ ਹੈ ਨਾ, ਦੂਜੇ ਸੂਏ ਦੇ ਵਿੱਚ ਹੁਣ ਜਿਹੜਾ ਦੋਸਤੋ ਸੂਈ ਹੈਗੀ ਆ, ਸੈਕਿੰਡ ਲੈਕਟੇਸ਼ਨ ਆ। ਤੇ 26 27 27 ਲੀਟਰ ਵੀਰਾਂ ਦਾ ਵੀ ਬੌਲਾ ਹੈਗਾ, ਠੀਕ ਆ। ਤੇ ਆਹ ਕਰੋ ਚੈੱਕ, ਥਣ ਲੇਵਾ ਵੇਖੋ, ਵੱਡੇ ਥਣ ਲੇਵੇ ਦੇ ਵਿੱਚ ਆ। ਤੇ ਬਾਡੀ ਬਣਤਰ ਜਿਹੜੀ ਹੈਗੀ ਆ, ਸਟਰਕਚਰ ਆ ਵਹਿੜ ਦਾ, ਵੱਡੇ ਕੱਦ ਕਾਠ ਦੇ ਵਿੱਚ ਵੱਡੀ ਵਹਿੜ ਆ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੈ ਕਿਉਂਕਿ ਪਿਓਰ HF ਆ,
ਠੰਡੀ ਠੰਡੀ ਸੰਧੂ ਸਾਹਿਬ ਬੜੀ ਠੀਕ ਹੈ।
ਠੀਕ ਆ,
ਚਵਾਈ ਬਹੁਤ ਸਾਫ ਹੈ।
ਠੀਕ ਆ। ਬੱਚਾ ਵੀਰ ਇਹਦੇ ਮਗਰ ਕੀ ਸੀਗਾ?
ਇਹ ਬੱਚਾ ਜੀ ਕਾ।
ਬੱਚਾ ਮੇਲ ਕਾਫ ਆ।
ਹਾਂਜੀ,
ਪਹਿਲੇ ਨੰਬਰ ਤੇ ਬੈਠਾ, ਠੀਕ ਆ। ਇਹ ਜਿਹੜੀ ਆ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਸੈਕਿੰਡ ਲੈਕਟੇਸ਼ਨ ਦੇ ਵਿੱਚ ਵਹਿੜ ਸੂਈ ਆ, ਨਾੜੂ ਬੱਚੇ ਦੇ ਨਾਲ ਆ, ਅੱਜ ਤੀਜੇ ਕੁ ਦਿਨ ਦੇ ਵਿੱਚ ਆ, ਠੀਕ ਆ।
ਨਾੜੂ ਨਾਲੇ
ਤੇ ਬੱਚਾ ਮੇਲ ਕਾਫ ਆ ਇਸ ਵਹਿੜ ਦੇ ਨੀਚੇ। ਤੇ ਬਾਕੀ ਗੁਰਸਾਹਿਬ ਭਾਈ ਕਿੰਨਾ ਮੁੱਲ, ਰੇਟ, ਭਾਅ ਪੜਤਾ ਕੀ ਆ?
ਇਹਦਾ ਫੋਨ ਤੇ ਕਰਾਂਗੇ ਸੰਧੂ ਸਾਹਿਬ।
ਅੱਛਾ ਜੀ, ਵੇਖ ਲਓ ਜੇ ਕੋਈ ਕਰਨਾ ਜਿਗਰ ਤੇ।
ਹਾਂਜੀ, ਫੋਨ ਨਹੀਂ ਨਹੀਂ, ਫੋਨ ਤੇ ਕਰਾਂਗੇ।
ਅੱਛਾ ਜੀ, ਚਲੋ ਠੀਕ ਆ,
ਹਾਂਜੀ ਹਾਂਜੀ। ਬਾਕੀ 35 ਤੋਂ 40 ਪਲੱਸ, 35 ਮੰਨ ਕੇ ਦੁੱਧ ਕੱਢੂ।
ਠੀਕ ਹੈ ਜੀ,
ਜਿੱਦਾਂ 27 28 ਲੀਟਰ ਬੋਲਾ ਨਾ, 27 ਲੀਟਰ ਪੱਕਾ, ਦੁੱਧ 35 ਤੋਂ 40 ਪਲੱਸ ਕਰੂਗੀ ਵੀਰ ਜੀ।
ਜੀ ਠੀਕ ਹੈ ਜੀ।
ਹਾਂਜੀ,
ਵੱਡੀ ਵਹਿੜ ਆ ਦੋਸਤੋ, ਤੇ ਰੇਟ ਖਾਸ ਤੌਰ ਤੇ ਵੀਰ ਸਾਹਿਬ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਠੀਕ ਆ। ਇਸ ਵਹਿੜ ਦਾ ਖਾਸ ਤੌਰ ਤੇ ਮੁੱਲ ਜਿਹੜਾ ਫੋਨ ਤੇ ਹੋਊਗਾ, ਠੀਕ ਆ।
ਠੀਕ ਆ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਵੇਖੋ, ਹਵਾਨਾ ਲੇਵਾ ਵੇਖੋ ਜੀ, ਠੀਕ ਆ। ਤੇ ਸੀਲ ਸਾਊ ਪੂਰੀ ਹੈਗੀ ਆ, ਠੀਕ ਆ।
ਇੱਕ ਵਾਰੀ ਵੇਖੋ
ਇਸ ਤੋਂ ਬਾਅਦ ਅਗਲੀ ਬੈੜ ਬਾਈ ਗੁਰ ਸਾਹਿਬ, ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਪਹਿਲੇ ਨੇ ਵੱਛੀ ਆ ਪਲੂਣ ਅਜੇ ਤੇ ਦੋ ਦੰਦ ਆ ਤੇ ਇੱਕੇ ਫਾਰਮ ਚ ਆਈਆਂ ਦੋਵੇਂ ਯਾਰ।
ਜੀ।
ਹਾਂਜੀ।
ਪਲੂਣ ਵੱਛੀ ਆ, ਸੋਹਣੀ ਆ ਜੀ।
ਹਾਂ ਹਾਂ, ਦੰਦ ਗੱਬਣ ਗੱਬਣ ਜੀ।
ਗੱਭਣ ਆ ਨਾ ਹਜੇ, ਸੋਹਣੀ ਆ।
ਹਾਂਜੀ, ਦੰਦ ਵੀ ਤੁਹਾਨੂੰ ਵਿਖਾ ਦੇ। ਦੰਦ ਵੇਖੋ, ਠੰਡੀ ਬਹੁਤ।
ਹਾਂ, ਦੋਂਦੀ ਏ।
ਦੋਂਦੀ ਦੋਂਦੀ
ਆਹੋ,
ਗੱਬਣ ਵੱਛੀ ਆ, ਇਹ 8 ਤੋਂ 10 ਦਿਨ ਲੈ ਜੂਗੀ।
ਦੋ ਠੀਕ ਹੈ। ਦੋਂਦੀ ਵੱਛੀ ਆ ਜਿਹੜੀ ਦੋਸਤੋ, ਬਿਲਕੁਲ ਤੁਸੀਂ ਦੇਖ ਰਹੇ ਹੋ, ਪਲੂਣ ਵੱਛੀ ਨੇ ਸੂਣਾ ਹੈਗਾ। ਤੇ ਦਿਨ ਵੀ ਹਜੇ ਘੱਟੋ ਘੱਟ ਕਿੰਨੇ ਕੁ ਲੈ ਜੂ? 10 ਕੁ ਦਿਨ ਸਮਾਂ ਲੈ ਜੂ, ਠੀਕ ਆ। ਹਵਾਨਾ ਜਿਹੜਾ ਦੋਸਤੋ ਫਿਕਸ ਆਰਡਰ ਆ, ਕੰਪੈਕਟ ਆਰਡਰ ਹੈਗਾ ਬਿਲਕੁਲ। ਤੇ 10 ਕੁ ਦਿਨ ਵੈੜ ਨੇ ਲੈ ਜਾਣੀ ਆ, ਠੀਕ ਆ। ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਨਵੀਂ ਵੈੜ ਆ, ਵਾਧੇ ਬੰਦੀ ਇਹ ਹੈਗੀ ਆ ਵੀ ਫਸਟ ਟਾਈਮਰ ਇਹ ਵੈੜ ਸੂਣ ਜਾ ਰਹੀ ਆ, ਠੀਕ ਆ।
ਠੰਡੀ ਸੀ।
ਸਾਹਿਬ ਵੀਰੇ, ਕਿੰਨਾ ਮੁੱਲ ਇਸ ਵੈੜ ਦਾ ਫਿਰ?
ਇਹਦਾ ਵੀ ਬਾਈ ਜੀ ਫੋਨ ਤੇ ਕਰ ਦਾਂਗੇ, ਮਾਨ ਤਾਨ ਕਰਾਂਗੇ ਫੁੱਲ ਬਾਈ ਜੀ, ਕੋਈ ਨਹੀਂ ਹੁੰਦਾ।
ਫੋਨ ਤੇ ਕਰਨਾ ਜੀ? ਅੱਛਾ ਜੀ, ਪਹਿਲਾਂ ਤੁਸੀਂ ਦੱਸ ਦਿੰਦੇ ਤੇ ਹੁਣ ਫੋਨ ਤੇ ਕਰੋਗੇ।
ਹਾਂਜੀ ਹਾਂਜੀ, ਨਹੀਂ ਨਹੀਂ, ਦੱਸਾਂਗੇ, ਸਾਰੀਆਂ ਦੱਸਾਂਗੇ।
ਠੀਕ ਹੈ ਜੀ,
ਇਹਨਾਂ ਥੋੜਾ ਸੌਦਾ ਚੱਲਣ ਦਾ ਨਾ ਆਪਣਾ ਕਹਿਣਾ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ ਵੀਰ। ਇਸ ਤੋਂ ਬਾਅਦ ਦੋਸਤੋ ਆਹ ਦੋ ਵੈੜਾਂ ਦਾ ਜਿਹੜਾ ਖਾਸ ਤੌਰ ਤੇ ਪ੍ਰਾਈਸ ਹੈਗਾ, ਮੁੱਲ ਆ, ਇਹ ਫੋਨ ਤੇ ਹੋਵੇਗਾ, ਠੀਕ ਆ। ਅਗਲੀ ਨੈਕਸਟ ਆਪਾਂ ਤੁਹਾਨੂੰ ਵੈੜ ਦਿਖਾਉਣੇ ਆ।
ਹਾਂਜੀ, ਇਹ ਪਹਿਲੇ ਸੂਈ ਆ, ਇਹ ਚੌਗੀ ਆ।
ਇਹ ਵੀ ਪਹਿਲਣ ਵੱਛੀ ਸੂਈ ਹੈ ਜੀ, ਮੂੰਹ ਚਾਰ ਦੰਦ ਹੈ, ਮੂੰਹ ਚਾਰ ਦੰਦ ਹੈ ਨਾ ਜੀ।
ਹਾਂਜੀ ਹਾਂਜੀ, ਸੂਈ ਇਹਦੇ ਮਗਰ ਵੱਛੀ ਆ। ਹਾਂਜੀ, ਚਾਰ।
ਮਗਰ ਬੱਚਾ ਕੀ ਆ ਕਹਿੰਦੇ?
ਇਹ ਵੱਛੀ ਆ ਜੀ।
ਵੱਛੀ ਆ, ਫੀਮੇਲ ਕਾਫ ਇਹੋ ਹੀ ਨਾ,
ਹਾਂਜੀ ਹਾਂਜੀ ਹਾਂਜੀ, ਵੱਛੀ ਬੜੀ ਸੋਹਣੀ ਆ।
ਠੀਕ ਹੈ। ਸੋ ਦੋਸਤੋ ਤੀਜੇ ਨੰਬਰ ਦਾ ਵੇਰਵਾ ਜ਼ਰੂਰ ਪਾ ਰਹੇ ਹੋ ਵੀ ਪਹਿਲਣ ਵੱਛੀ ਪਲੂਣ ਵੱਛੀ ਸੂਈ ਆ ਤੇ ਮਗਰ ਜਿਹੜੀ ਆ ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ ਆ, ਨਾੜੂ ਆ ਬੱਚੇ ਦੇ ਬਿਲਕੁਲ ਨਾਲ।
ਜਿਹੜਾ ਉਦਾਂ ਰਾਤ ਨੂੰ 12 ਹੀ ਆ ਸੀਗੇ।
ਤੇ ਆਹ ਹਵਾਨਾ ਆਰਡਰ ਹੈਗਾ ਜਿਹੜਾ, ਬੇਸ਼ੱਕ ਤੁਸੀਂ ਆ ਵੇਖ ਸਕਦੇ ਹੋ। ਜਿਹੜਾ ਸਮਾਂ ਦੋਸਤੋ ਵੀਡੀਓ ਦਾ ਤਕਰੀਬਨ 6 ਵਜੇ ਦਾ ਹੈਗਾ, ਠੀਕ ਹੈ ਜੀ, ਸ਼ਾਮ ਦਾ 5:30 ਤੋਂ 6 ਵਜੇ ਦਾ ਜਿਹੜਾ ਸਮਾਂ ਹੈਗਾ।
ਇਹਨੂੰ 6-7 ਦਿਨ ਹੋ ਗਏ ਸੂਈ ਨੂੰ। ਉਹ ਵੱਛੀ ਵੇਖ ਸਕਦੇ ਹੋ, ਪਰਲੇ ਬੰਨੇ ਵੱਜੀ ਹੈ ਜੀ।
ਆਹ ਵੱਛੀ ਹੈਗੀ ਨਾ ਜੀ।
ਹਾਂਜੀ ਹਾਂਜੀ, ਵੱਛੀ ਨਾੜੂ ਨਾਲ ਹੀ ਜੀ।
ਤੇ ਕਿੰਨਾ ਹਾਜ਼ਰ ਹੁਣ ਬੋਲਾ ਕਿੰਨਾ ਜੀ ਇਹਦੇ ਥੱਲੇ?
12 ਲੀਟਰ ਬੋਲਾ ਜੀ।
12 ਲੀਟਰ।
ਹਾਂਜੀ ਹਾਂਜੀ। ਆਪਣੀ ਦੋ ਟਾਈਮ ਤਸੱਲੀ ਕਰੋ, ਤਿੰਨ ਟਾਈਮ ਤਸੱਲੀ ਕਰੋ, 12 ਲੀਟਰ ਹੈ ਤੇ ਹਾਜ਼ਰ।
ਜਿਹੜਾ ਕਿਸੇ ਭੈਣ ਭਰਾ ਨੇ ਜਿਹੜਾ ਚੋ ਲੈਣਾ ਹਨਾ ਆ ਕੇ।
ਹਾਂਜੀ, ਚੋ ਲੈਣਾ।
ਠੀਕ ਆ। ਤੇ ਸਾਹਿਬ ਇਹਦੇ ਕਿੰਨਾ ਮੁੱਲ ਲੈ ਦੇ?
ਇਹਦਾ 52,000 ਰੁਪਇਆ ਲੈਣ ਦੇਣ ਵਾਲੀ ਗੱਲ ਹੈ।
52,000।
ਹਾਂਜੀ ਹਾਂਜੀ।
ਕੋਈ ਛੋਟ ਛੱਪਾ ਖੁੱਲ੍ਹਾ ਜੂਗਾ, ਥੋੜ੍ਹੀ ਤੰਗ ਹੀ ਹੈ।
ਵਾਹ, ਖੁੱਲਾ ਹੋ ਜੀ, ਖੁੱਲਾ ਭਾਜੀ, ਸੰਧੂ ਸਾਹਿਬ ਤੁਹਾਡੇ ਵਾਸਤੇ ਖੁੱਲਾ ਕਰਾਂਗੇ ਮਾਨਤਾ ਨਾਲ।
ਨਹੀਂ, ਖੁੱਲ੍ਹਾ ਹੀ ਕਰਨਾ ਆਪਾਂ ਭੈਣ ਭਰਾਵਾਂ ਨਾਲ ਅੱਜ, ਬਿਲਕੁਲ ਮਾਨਤਾਨ ਕਰਨਾ ਪੂਰਾ।
ਹਾਂਜੀ ਹਾਂਜੀ, ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ।
ਠੀਕ ਆ। ਤੇ 52,000 ਦੇ ਵਿੱਚੋਂ ਜਿਹੜਾ ਕਿਸਾਨ ਵੀਰੋ ਰੇਟ ਦੇ ਵਿੱਚੋਂ ਜਿਹੜਾ ਮੁੱਲ ਮੇਨ ਮਾਨਤਾਨ ਆ, ਜਿਹੜੀ ਗੁੰਜਾਇਸ਼ ਆ ਉਹ ਹੋ ਜਾਊਗੀ। ਠੀਕ ਆ। ਜਿਹਨੇ ਵੀ ਤੁਸੀਂ ਕਰਾਉਣੀ ਚਾਹੋ ਦੱਸ ਦਿਓ ਵੀ ਇੰਨਾ ਕੁ ਜਿਹੜਾ ਮਾਨਤਾਨ ਕਰ ਲਓ ਤੇ ਬਾਈ ਜ਼ਰੂਰ ਕਰੂਗਾ। ਠੀਕ ਆ। ਤਾਜ਼ੀ ਸੂਈ ਆ, ਮਗਰ ਵੱਛੀ ਆ। ਅਗਲੀ ਵੈੜ ਇਹ ਗੱਭਣ ਆ ਜੀ।
ਇਹ ਗੱਭਣ ਹੈ ਸੰਧੂ ਸਾਹਿਬ।
ਠੀਕ ਆ।
ਇਹ ਸਾਹੀਵਾਲ ਕ੍ਰੋਸ ਹੈ।
ਠੀਕ ਹੈ ਜੀ। ਠੀਕ ਹੈ। HF Sahiwal ਦਾ ਜਿਹੜਾ ਕ੍ਰੋਸ ਅੰਗ ਆ ਤੇ ਹਫਤਾ ਲੈ ਜੂਗਾ ਨਾ ਜੀ?
ਹਾਂਜੀ, ਇਹ ਹਫ਼ਤਾ ਖੰਡ ਲੈ ਜੂਗੀ। ਹਾਂਜੀ ਹਾਂਜੀ, ਹਫ਼ਤਾ ਤੱਕ।
ਹਫਤਾ। ਸੂਆ ਦੂਜਾ ਕਿ ਤੀਜਾ ਸੂਣਾ ਜੀ?
ਹਾਂ, ਤੀਜਾ ਤੀਜਾ।
ਤੀਜਾ ਸੂਆ ਸੂਣਾ। ਠੀਕ ਆ। ਇਹ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਜਿਹੜੇ ਵੀਰ ਕਿਸੇ ਨੇ ਕ੍ਰੋਸ ਵੈੜ ਖਰੀਦਣੀ ਆ, ਤੁਸੀਂ HF ਤੇ ਜਿਹੜਾ ਸਾਹੀਵਾਲ ਦਾ ਕ੍ਰੋਸ ਅੰਗ ਨੂੰ ਮੰਨ ਕੇ ਲੈ ਕੇ ਜਾ ਸਕਦੇ ਜੀ। ਤੇ ਇੱਕ ਹਫਤਾ ਦਾ ਹਜੇ ਪੈਂਡਿੰਗ ਆ ਨਾ ਜੀ।
ਹਾਂਜੀ ਹਾਂਜੀ
ਆ ਥੋੜ੍ਹੀ ਭਾਲ ਹੈਗੀ ਨਾ ਇੱਧਰ।
ਹਾਂਜੀ, ਭਾ ਲੱਗੀ ਬਾਈ ਜੀ ਕੋਈ ਨੀ।
ਹਾਂ, ਭਾਲ ਹੈਗੀ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਬਾਕੀ ਆ ਫੇਸ ਕੁਆਲਿਟੀ ਇੱਕ ਵਾਰੀ ਮਾੜੀ ਫੇਰ ਦਿਖਾ ਦਿੰਦੇ ਆਪਾਂ ਤੁਹਾਨੂੰ। ਆਹ ਦੇਖੋ ਜੀ। ਸਭ ਕਿੰਨਾ ਮੁੱਲ ਵੀ ਰਹਿੰਦਾ?
ਇਹਦਾ 50,000 ਰੁਪਏ।
50,000।
ਹਾਂਜੀ ਹਾਂਜੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ, 8 ਤੋਂ 8 ਦਿਨ 10 ਦਿਨ ਲੈ ਜਾਊਗਾ।
50 8 ਕੁ ਦਿਨ ਲੈ ਜੂ, ਇੱਕ ਹਫਤਾ ਹੀ ਮੰਨ ਕੇ ਨਾ, ਹਫਤਾ ਮੰਨ ਲਓ।
ਹਾਂਜੀ ਹਾਂਜੀ, ਹਫ਼ਤਾ ਮੰਨੋ।
ਤੇ ਆਹ ਦੇਖੋ ਜੀ, ਠੀਕ ਹੈ। ਆਹ ਥਣ ਲੇਵਾ ਜੀ, ਆਹ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਸੀਂ ਥਣ ਦੋਸਤੋ ਦੇਖ ਰਹੇ ਜੀ। ਠੀਕ ਹੈ। 50,000 ਮੁੱਲ ਆ, ਡਿਮਾਂਡ ਆ, ਤੇ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ। ਠੀਕ ਹੈ। ਇਸ ਤੋਂ ਬਾਅਦ ਜਿਹੜੀ ਅਗਲੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ,
ਇਹ ਪਹਿਲਣ ਪਲੂਣ ਵੱਛੀ ਹੈ ਜੀ।
ਇਹ ਵੀ ਅੱਗੇ ਸੂਣ ਜਾ ਰਹੀ, ਸੂਈ ਹੈ ਜੀ?
ਹਾਂ, ਗੱਭਣ ਹੈ ਸੰਧੂ ਸਾਹਿਬ, ਗੱਭਣ।
ਗੱਭਣ। ਠੀਕ ਹੈ। ਵੱਡੇ ਕੱਦ ਕਾਠ ਦੇ ਵਿੱਚ ਆ ਤੇ HF jersey cross ਹੈ ਜੀ।
ਹਾਂਜੀ, ਇਹ ਜਰਸੀ ਨਾਲ ਕ੍ਰੋਸ ਹੈ। ਹਾਂਜੀ ਹਾਂਜੀ
ਠੀਕ ਹੈ। HF jersey cross ਆ। ਸਿੰਗ ਜਿਹੜੇ ਹੈਗੇ ਆ, ਠੀਕ ਹੈ, ਸਿੰਗ ਤੁਸੀਂ ਵੇਖ ਸਕਦੇ ਹੋ, ਬਣਤਰ ਜਿਹੜੀ ਸਿੰਗਾਂ ਦੇ ਵਿੱਚ ਹੈਗੀ ਥੋੜ੍ਹੀ ਜਿਹੀ। ਲੈ ਇਹਨੇ ਵੀ ਹਫਤਾ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ।
ਚਲ ਕੋਈ ਨਹੀਂ, ਘੁਮਾ ਲਓ ਜੇ ਬਾਲੀ ਕਰੇ ਤਾਂ।
ਠੀਕ ਆ। ਤੇ ਵੱਛੀ ਪਹਿਲੇ ਸੂਏ ਸੂਣੀ ਹੈ ਵੀ ਇਹ?
ਹਾਂਜੀ।
ਠੀਕ ਆ। ਦਿਨ ਕਿੰਨੇ, ਹਫ਼ਤਾ ਕੁ ਦੱਸਿਆ ਇਹਨੂੰ ਜੀ?
ਹਫ਼ਤਾ ਲੱਗ ਜੂਗਾ ਜੀ। ਠੰਡੀ ਸੀ ਜਾ ਸੰਧੂ ਸਾਹਿਬ, ਠੰਡੀ ਬਹੁਤ ਇਸ ਤਰ੍ਹਾਂ ਬਹਿ ਜਾ।
ਹੂੰ ਹੂੰ
ਆਹ ਵੇਖੋ।
ਥਣ ਥੁਣ ਵੀ ਪੂਰਾ ਨੋਕ ਲਾਈਏ।
ਹਾਂਜੀ, ਨੋਗਾ ਠੰਡੀ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜਾਣਗੇ।
ਹੂੰ ਆ ਕਰੋ ਚੈੱਕ ਜੀ।
ਠੰਡੀ ਸੀ ਬਸ।
ਅੱਛਾ ਬਾਈ ਸਾਹਿਬ, ਕਿੰਨੇ ਦੀ ਲੈ ਦੇ ਇਹਦੀ?
ਇਹ 32,000 ਰੁਪਏ ਸੰਧੂ ਸਾਹਿਬ।
32,000।
ਹਾਂਜੀ ਹਾਂਜੀ।
ਠੀਕ ਹੈ, 32,000 ਜਿਹੜਾ ਦੋਸਤੋ ਇਸ ਵੈੜ ਦਾ ਮੁੱਲ ਆ। ਸੂਣੀ ਹੈ ਹਜੇ, 7 ਕੁ ਦਿਨ ਹਜੇ ਪਏ ਆ, ਠੀਕ ਆ। ਤੇ ਸਾਹੀਵਾਲ ਤੇ HF ਦਾ ਜਿਹੜਾ ਕ੍ਰੋਸ ਆਂਗਾ, ਠੀਕ ਆ। ਤੇ ਸਿੰਗਾ ਜਿਹੜੇ ਹੈਗੇ ਆ ਤੁਸੀਂ ਵੇਖ ਲਓ ਇੱਕ ਵਾਰੀ ਫੇਰ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਤੇ ਬਾਕੀ ਹੈਗੀ ਠੰਡੀ ਸੀਲ ਸਲੱਗ ਪੂਰੀ ਹੈ, ਠੀਕ ਆ। ਇਸ ਤੋਂ ਬਾਅਦ ਬਾਈ ਸਾਹਿਬ ਅਗਲੇ ਬੰਨੇ।
ਇਹ ਚੌਗੀ ਵੱਛੀ ਆ ਜੀ, ਸੂਈ ਇਹਦੇ ਮਗਰ ਵੱਛੀ ਆ।
ਇਹ ਵੀ ਸੂਈ ਆ?
ਹਾਂਜੀ ਹਾਂਜੀ, ਸਾਹੀਵਾਲ, ਪਿਓਰ ਸਾਹੀਵਾਲ ਸੀ।
ਸਾਹੀਵਾਲ, ਠੀਕ ਆ। ਬੱਚਾ ਮਗਰ ਦੇ ਵੱਛੀ?
ਹਾਂ, ਵੱਛੀ ਆ ਜੀ।
ਸੂਆ ਕਿੰਨਵਾਂ ਜੀ?
ਇਹ ਪਹਿਲਾਂ ਨਹੀਂ ਆ ਜੀ।
ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਜਿਹੋ ਜੀ ਆਪਾਂ ਨਾਰਮਲੀ HF ਵੈੜ ਦੇਖਦੇ ਆ, ਓਡਾ ਕੱਦ ਕਾਠ ਇਸ ਵੈੜ ਦਾ ਹੈਗਾ। ਤੇ ਸੂਆ ਪਹਿਲਾਂ ਸੂਈ ਹੈਗੀ ਆ, ਠੀਕ ਆ।
ਠੰਡੀ ਸੀ ਸੰਧੂ ਸਾਹਿਬ ਬਹੁਤ ਹੈ, ਇਸ ਤਰ੍ਹਾਂ ਪਇਓ।
ਆ ਕਰੋ ਚੈੱਕ ਜੀ, ਠੀਕ ਆ। ਜਿਵੇਂ ਮਰਜ਼ੀ ਹੱਥ ਲਾਈ ਜਾਓ ਤੇ ਸੀਲ ਸਾਊ ਪੂਰੀ ਹੈਗੀ ਆ, ਠੀਕ ਆ। ਅੱਛਾ ਸਾਹਿਬ, ਇਹਦਾ ਕਿੰਨਾ ਦੁੱਧ ਹਾਜ਼ਰ ਏ?
ਇਹ ਵਕਤ 12 ਲੀਟਰ ਦੁੱਧ ਹੈ ਜੀ, ਮਗਰ ਵੱਛੀ।
ਦੁੱਧ ਹੁਣ ਬੌਲੇ ਤੋਂ ਬਾਹਰ?
ਹਾਂ, ਬੋਲੇ ਬਾਹਰ 7-8 ਦਿਨ ਹੋ ਗਏ ਬਾਈ।
7-8 ਦਿਨ, ਬਲਕਿ 12 ਕੁ ਲੀਟਰ ਹੈਗਾ।
ਹਾਂਜੀ ਹਾਂਜੀ। ਹਾਂਜੀ, 12 ਲੀਟਰ ਹੈ ਠੰਡਾ ਦੁੱਧ ਮਿਹਨਤੀ ਵਾਲਾ।
12 ਲੀਟਰ, ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਵੀਰੇ ਕੀ ਆ?
ਇਹਦਾ 50,000 ਲੈਣ ਦੇਣਾ ਜੀ ਸੰਧੂ ਸਾਹਿਬ, ਬਾਕੀ ਬਹੁਤ ਮੌਕੇ ਤੇ ਮਾਨਤਾਨ ਕਰ ਦਾਂਗੇ।
50,000 ਦੇ ਵਿੱਚੋਂ।
ਹਾਂਜੀ ਹਾਂਜੀ। ਚੰਗੀ ਸੋਹਣੀ ਸੁਨੱਖੀ, ਮੂੰਹ ਚੁੱਗੀ ਹੈ, ਚਾਰ ਦੰਦ ਦੀ ਆ।
ਠੀਕ ਆ, ਠੀਕ ਹੈ ਜੀ, ਠੀਕ ਆ।
ਠੰਡੀ ਬਹੁਤ ਸੀਲ ਬੜੀ ਹੈ, ਚਵਾਈ ਬੜੀ ਆ।
ਬੱਚੀ ਮੂੰਹੋਂ ਚਾਰ ਦੰਦ ਦਾ ਦੋਸਤੋ, ਠੀਕ ਆ। ਤੇ ਸੀਲ ਸਾਊ ਵੀਰਾਂ ਦਾ ਪੂਰੀ ਹੈ, ਤੁਹਾਨੂੰ ਪੂਰੀ ਉਹਨੇ ਜਿਹੜੀ ਹੱਥ ਹੁੱਥ ਲਾ ਕੇ ਦਿਖਾ ਦਿੱਤਾ ਥਣਾਂ ਨੂੰ, ਜਿਵੇਂ ਮਰਜ਼ੀ ਕੋਈ ਬੱਚਾ ਜਾਂ ਭੈਣ ਕੋਈ ਨਾਰਮਲੀ ਚਵਾਈ ਤੁਸੀਂ ਕਰ ਸਕਦੇ ਹੋ ਈਜ਼ੀਲੀ, ਠੀਕ ਆ। ਥਣ ਥੂਣ ਵਧੀਆ ਹੈਗਾ, ਆਹ ਵੇਖੋ, ਠੀਕ ਆ। ਤੇ 50,000 ਦੇ ਵਿੱਚੋਂ ਜਿਹੜਾ ਲੈਸ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੈੜ ਹੈਗੀ ਆ,
ਇਹ ਸੰਧੂ ਸਾਹਿਬ ਪਹਿਲੇ ਸੂਏ ਸੂਈ ਆ ਤੇ ਇਹਨੂੰ 10 ਤੋਂ 15 ਦਿਨ ਸੂਈ ਨੂੰ ਹੋ ਗਏ ਆ। ਮਗਰ ਬੱਚਾ, ਠੰਡੀ ਬਹੁਤ ਹੈ, ਇਸ ਤਰ੍ਹਾਂ ਬੈਠੋ।
ਪਹਿਲਾਂ ਸੂਈ ਹੈ ਵੀ, ਮਗਰ ਬੱਚਾ ਜੀ।
ਹਾਂਜੀ, ਬੱਚਾ।
15 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਦੁੱਧ ਹਾਜ਼ਰ ਕਿੰਨਾ ਜੀ?
ਦੁੱਧ ਹੈ ਵਕਤ 9 ਲੀਟਰ ਪੱਕਾ ਹੋਊਗਾ, ਗਰੰਟੀ ਆਪਣੀ 9 ਲੀਟਰ।
ਠੀਕ ਹੈ ਜੀ।
9 ਲੀਟਰ ਜਿਹੜਾ ਬਿਲਕੁਲ ਹਾਜ਼ਰ ਆ ਦੋਸਤੋ। 15 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਪਹਿਲਣ ਵੱਛੀ ਸੂਈ ਆ, ਮਗਰ ਜਿਹੜਾ ਇਹਦਾ ਮੇਲ ਕਾਫ ਆ, ਵੱਛਾ, ਠੀਕ ਆ।
ਦਵਾਈ ਵੀ ਇੱਕ ਨੰਬਰ ਦੀ।
ਆਹ ਦੇਖੋ ਜੀ, ਤੇ 9 ਲੀਟਰ ਦੀ ਚਵਾਈ ਜਿਹੜੀ ਆ ਤੁਸੀਂ ਕਰਨੀ ਹੈਗੀ, ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਆ ਉਹ ਜ਼ਰੂਰ ਕਰਕੇ ਬੇਸ਼ੱਕ ਬਾਅਦ ਵਿੱਚ ਸੌਦਾ ਕਰ ਲਿਓ।
ਪਰ ਬਾਹਰ ਰੱਖ ਪਿੱਛੇ ਬੱਚਾ ਬਣਾ।
ਅੱਛਾ ਸਾਹਿਬ, ਇਹਦਾ ਕਿੰਨਾ ਮੁੱਲ ਇਹਦਾ?
ਇਹਦਾ 35 ਆ ਸਾਨੂੰ ਸਾਹਮਣੇ।
35,000।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਜੇ 15 ਕੁ ਦਿਨ ਮੈਲੇ ਮੂਲੇ ਚੱਲੀ ਹੋਣੀ ਆ।
ਹਾਂ ਹਾਂ, ਮੈਲਾ ਇਹ ਸੁੱਟਣਾ ਬਾਕੀ ਹੈ ਜੀ।
9 ਲੀਟਰ ਹਜੇ ਹਾਜ਼ਰ ਹੋਣਾ।
ਹਾਂਜੀ, ਹੋ ਜੀ, ਪੱਕਾ ਗਾਰੰਟੀ ਆਪਣੀ ਨਾਲ।
ਦੁੱਧ ਫਿਰ ਵਾਧੂ 10 11 ਲੀਟਰ ਤੱਕ ਕਰਨਾ ਚਾਹੀਦਾ ਬਿਲਕੁਲ।
ਹਾਂ, 10 11 ਲੀਟਰ ਕਰ ਦੂ ਸੰਧੂ ਸਾਹਿਬ। ਹਾਂਜੀ
ਠੀਕ ਆ। ਤੇ ਐਨੀਮਲ ਅੱਜ ਇਹਨੇ ਸੀ 9 ਸੀ ਆਪਣੇ ਕੋਲ, 7 ਸੀ ਬੇੜਾ ਹਨਾ, 7 ਬੇੜਾ।
ਹਾਂਜੀ ਹਾਂਜੀ, ਸੱਤ ਆ।
ਤੇ ਬਾਈ ਸਾਹਿਬ ਇੱਕ ਸੰਪਰਕ ਨੰਬਰ ਆਪਣੇ।
ਹਾਂਜੀ, ਆਪਣਾ 8439933549।
ਠੀਕ ਹੈ ਵੀਰੇ। ਸੋ ਦੋਸਤੋ, ਇਹ ਸਨ ਵੀਰ ਗੁਰਸਾਹਿਬ ਸਿੰਘ। ਪਿੰਡ ਸਭਰਾਵਾਂ ਦੇ ਵਿੱਚ ਵਿਜ਼ਿਟ ਕਰਨੀ ਹੈ ਤੁਸੀਂ। ਪਿੰਡ ਸਭਰਾ ਦੋਸਤੋ ਮਾਝੇ ਦਾ ਪਿੰਡ ਆ ਤੇ ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਐਨੀਮਲ ਜਿਹੜੇ ਆਪਾਂ ਤੁਹਾਨੂੰ ਅੱਜ 7 ਵਹਿੜਾਂ ਦਿਖਾਤੀਆਂ ਨੇ ਟੋਟਲ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਧਿਓਂ ਜ਼ਿਆਦੀਆਂ ਵਹਿੜਾਂ ਜਿਹੜੀਆਂ ਸੂਈਆਂ ਨੇ, ਬਿਲਕੁਲ ਦੋ ਟੁਕੀਆਂ ਨੇ, ਠੀਕ ਆ।
ਬਾਕੀ ਸੰਧੂ ਸਾਹਿਬ, ਆਪਣੀ ਆਨਲਾਈਨ ਡਿਲੀਵਰੀ ਹੈਗੀ ਆ, ਆਨਲਾਈਨ ਜਿੱਦਾਂ ਮਰਜ਼ੀ ਗੂਗਲ ਪੇ ਕਰਕੇ ਲੈ ਸਕੇ, ਸਾਡਾ ਉੱਥੇ ਪਹੁੰਚਾ ਦਾਂਗੇ, ਆਪਣੀ ਪਹੁੰਚ ਕਰ ਦਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ। ਪੰਜਾਬ ਹੈ ਚਾਹੇ ਆਊਟ ਆਫ ਸਟੇਟ ਦੀ ਗੱਲ ਕਰ ਲਈਏ ਜਾਂ ਪੰਜਾਬ ਦੀ ਗੱਲ ਕਰ ਲਈਏ।
ਗੁਜਰਾਤ ਚ, ਮਹਾਰਾਸ਼ਟਰ, ਜਿੱਥੇ ਮਰਜ਼ੀ ਪਹੁੰਚ ਕਰ ਦਾਂਗੇ ਬਾਈ।
ਠੀਕ ਹੈ ਜੀ।
ਹਾਂਜੀ, ਆਨਲਾਈਨ ਡਿਲੀਵਰੀ।
ਮਤਲਬ ਕਿ 2 ਨਾਗ ਆ ਜਾਂ 4 10 ਪਸ਼ੂ ਕੁਛ ਜਿੰਨੇ ਵੀ।
ਹਾਂ, ਨਹੀਂ, ਗੁਜਰਾਤ ਦੇ ਵਿੱਚ ਦਾ ਤੇ ਮਹਾਰਾਸ਼ਟਰ ਵਿੱਚ 10। ਇੱਥੇ ਜੇ ਲੋਕਲ ਲੈਣੀ ਕਿਸੇ ਨੇ 1 2 200 ਕਿਲੋਮੀਟਰ ਤੱਕ, 300 ਕਿਲੋਮੀਟਰ ਤੱਕ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਉਸੇ ਰੇਟ ਦੇ ਵਿੱਚ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਮਹਾਰਾਸ਼ਟਰ ਤੇ ਗੁਜਰਾਤ ਦੇ ਵਿੱਚ ਜਿਹੜੀ ਆਨਲਾਈਨ ਡਿਲੀਵਰੀ ਆ, ਸੋ ਉੱਥੋਂ ਦੇ ਵਪਾਰੀ ਵਰਗ ਵੀਰਾਂ ਨੂੰ ਵੀ ਜਿਹੜੀ ਇੱਕ ਰਿਕੁਐਸਟ ਆ, ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਹੋ ਤੁਸੀਂ ਖਾਸ ਤੌਰ 'ਤੇ ਵਹਿੜਾਂ, ਤੁਸੀਂ ਤਾਂ ਵੀ ਸੰਪਰਕ ਕਰ ਸਕਦੇ ਹੋ। ਜੇ ਕਿਸੇ ਗ੍ਰਾਹਕ ਨੇ ਖਰੀਦਣੀ ਆ ਤਾਂ ਤੁਸੀਂ ਜਿਹੜਾ ਸੰਪਰਕ ਬਾਈ ਗੁਰਸਾਹਿਬ ਦੇ ਨਾਲ ਕਰਨਾ ਹੈਗਾ। ਪੰਜਾਬ ਦੇ ਵਿੱਚ ਲੋਕੇਸ਼ਨ ਆ ਸਭਰਾਵਾਂ ਦੀ, ਤੁਸੀਂ ਵਿਜ਼ਿਟ ਜਿਹੜੀ ਆ ਸਭਰਾਵਾਂ ਦੀ ਲੋਕੇਸ਼ਨ ਲਗਾ ਸਕਦੇ ਹੋ। ਪੱਟੀ ਤੋਂ ਤਕਰੀਬਨ ਜਿਹੜੀ ਆਪਾਂ ਗੱਲ ਕਰੀਏ ਤਾਂ ਪੱਟੀ ਖਾਸ ਸ਼ਹਿਰ ਹੈਗਾ, ਪੱਟੀ ਤੋਂ ਤਕਰੀਬਨ ਕੋਈ 8-10 ਕਿਲੋਮੀਟਰ ਦੀ, 8 ਕਿਲੋਮੀਟਰ ਦੀ ਦੂਰੀ ਹੈਗੀ ਆ ਸਭਰਾ ਪਿੰਡ ਦੀ। ਤੇ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਲਿਓ, ਚੁਆਈ ਕਰਕੇ ਚੈੱਕ ਪਾਸ ਕਰਨ ਤੋਂ ਬਾਅਦ ਵੀ ਪਸ਼ੂ ਖਰੀਦ ਸਕਦੇ ਹੋ। ਜੇਕਰ ਕੋਈ ਪੰਜਾਬ ਦੇ ਵਿੱਚ ਕੋਈ ਭਰਾ ਮੰਗਾਉਣਾ ਚਾਹੁੰਦਾ ਵਹਿੜ ਆਨਲਾਈਨ ਡਿਲੀਵਰੀ, ਠੀਕ ਆ, ਕਿੰਨਾ ਦੁੱਧ ਆ ਮਿਲਕ, ਠੀਕ ਠੀਕ।
ਉਹਦੀ ਆਪਣੀ ਥਣਾਂ ਦੀ ਗਾਰੰਟੀ ਰਹੂ ਭਾਜੀ, ਆਨਲਾਈਨ 'ਚ ਵੀ। ਦੋ ਟਾਈਮ ਆਪਣੀ ਤਸੱਲੀ ਕਰੇ, ਉਹਦੀ ਆਪਣੀ ਥਣਾਂ ਦੀ ਗਾਰੰਟੀ ਰਹੂ।
ਥਣਾਂ ਦੀ ਭਾਰ ਪਿੱਛੇ ਦੀ ਕੋਈ ਵੀ ਗੱਲ।
ਹਾਂ, ਉਹ ਪੈਸੇ ਵਾਪਸ ਹੋਣਗੇ।
ਠੀਕ ਹੈ ਜੀ,
ਦੋ ਟਾਈਮ ਚੋਵੇ ਆਪਣਾ, ਜੇ ਉਹਨੂੰ ਲੱਗੇ ਵੀ ਥਣ ਘੱਟ ਆ, ਦੋ ਟਾਈਮ ਚੋ ਕੇ ਉਹਦੇ ਪੈਸੇ ਵਾਪਸ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।